Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਆਏ ਹੋਏ ਹਾਂ ਪਿੰਡ ਸੀਹਾਂ ਦੌਦ, ਜਿੱਥੇ ਮੇਰੇ ਨਾਨਕੇ ਨੇ। ਇਹ ਮੇਰੇ ਮਾਮਾ ਜੀ ਦਾ ਲੜਕਾ ਆਏ ਹੋਏ ਆ ਜੀ, ਮੇਰੇ ਮਾਮਾ ਜੀ ਦੇ ਲੜਕੇ ਨੇ। ਇਹਨਾਂ ਦਾ ਕੰਮ ਹੈ ਚਹਿਲ ਕੈਨਲ ਦੇ ਨਾਂ ਤੇ ਇਹਨਾਂ ਦਾ ਅਮ, ਹੈਗਾ ਫਾਰਮ। ਤੇ ਬਾਕੀ ਗੱਲਬਾਤ ਕਰਾਂਗੇ ਇਹਨਾਂ ਨਾਲ ਤੇ ਇਹ ਜਿਹੜੀ ਵੀ ਬਰੀਡ ਹੈ dog ਨੇ ਇਹਦੇ ਬਾਰੇ ਆਪਾਂ ਗੱਲਬਾਤ ਕਰਾਂਗੇ। ਜਿਹੜੇ ਆਪਣੇ ਨਾਲ ਅ, Grewal poultry king YouTube channel ਨਾਲ ਜੁੜੇ ਹੋਏ ਵੀਰ ਭੈਣਾਂ ਆਪਣੇ ਨਾਲ ਜੁੜੇ ਹੋਏ ਨੇ ਤੇ ਉਹ ਅ, ਉਹਨਾਂ ਨੂੰ ਦੱਸਦੇ ਆ ਵੀ ਜਿਹੜੀ ਵੀ ਉਹਨਾਂ ਨੇ ਬਰੀਡ ਕੋਈ ਲੈਣੀ ਹੈ ਤਾਂ ਉਹ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ। ਆਪਾਂ ਨੰਬਰ ਵੀ ਦੱਸਾਂਗੇ ਤੇ ਗੱਲਬਾਤ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਇਹ ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਤੇ ਭਰਾਵਾਂ ਨੂੰ ਜਿਹੜੇ ਤੁਹਾਡੇ ਨਾਲ ਵੀ ਜੁੜੇ ਆ ਤੇ ਸਾਡੇ ਨਾਲ ਵੀ ਜੁੜੋ।
ਤੇ ਜੀ ਹਾਂਜੀ ਇਹਨਾਂ ਬਾਰੇ ਦੇਖ ਉੱਚੀ ਬੋਲਿਓ ਜੀ ਜੀ।
ਤੇ ਕੁਆਲਿਟੀ ਤੇ ਹੀ ਕੰਮ ਕਰਿਆ ਸੀ ਸ਼ੁਰੂ ਤੋਂ ਪੂਰੀ ਵਧੀਆ।
ਠੀਕ ਹੈ ਠੀਕ ਠੀਕ ਹੈ।
ਇਹ ਨਹੀਂ ਹੈਗਾ ਚਾਹੇ ਸਾਨੂੰ 100 ਕਿਲੋਮੀਟਰ ਜਾਣਾ ਪਵੇ ਮੀਟਿੰਗ ਨੂੰ, ਅਸੀਂ ਉਹ ਵਧੀਆ dog ਆ ਤਾਂ ਉੱਥੇ ਜਾਂਦੇ ਰਹੇ ਹਾਂ।
ਠੀਕ ਠੀਕ ਹਾਂ ਠੀਕ ਹੈ। ਠੀਕ ਹੈ ਠੀਕ ਹੈ।
ਤੇ ਇਸ ਟਾਈਮ ਇੱਕ ਨੰਬਰ ਕੁਆਲਿਟੀ ਆ ਹੁਣ।
ਕਿਹੜੀ ਕਿਹੜੀ ਜਿਵੇਂ ਜਿਹੜੇ ਤੁਹਾਡੇ ਇਹਦੇ ਹੈਗਾ ਤੇ ਇਹ ਕਿਹੜੀ ਬਰੀਡ ਹੈ?
ਤੇ ਇਹ ਚੌ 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 ਆ ਇਹ।
ਅੱਛਾ ਜੀ ਤੇ ਇਹ ਜਿਹੜੀ ਹੈਗੀ ਇਹਦਾ ਅੱਛਾ ਇਹ ਜਿਹੜੀ ਓਕੇ 1 ਮੰਥ ਦਾ ਬੱਚਾ ਹੈ ਇਹ ਕਿਹੜੀ ਬਰੀਡ ਓਕੇ ਠੀਕ ਹੈ ਜੀ
ਹਾਂ, ਆ ਵੱਡੀ ਅਡਲਟ ਹੋ ਗਈ, ਆ ਬੱਚਾ। ਹਾਂਜੀ, ਇਹ 1 ਮੰਥ ਦਾ ਹੈ। ਹਾਂ ਹੂੰ ਹੂੰ ਇਹ ਫ੍ਰੈਂਚ ਬੁਲ dog ਹੈ। ਹਾਂ, ਇਹ ਫ੍ਰੈਂਚ ਬੁਲ dog ਕਈਆਂ ਨੂੰ ਮੇਰੇ ਵੀਰਾਂ ਨੂੰ ਭੁਲੇਖਾ ਹੁੰਦਾ, ਵੀਰਾਂ ਭੈਣਾਂ ਨੂੰ ਵੀ ਇਹ ਜਿਵੇਂ ਪਿੱਟ ਬੁੱਲ, ਇਹ ਬੁਲ dog ਜਦ ਨਾਂ ਆ ਜਾਂਦਾ ਉੱਥੋਂ ਡਰ ਜਾਂਦਾ, ਪਰ ਇਹ ਤਾਂ ਸਾਊ ਨੇ ਬਹੁਤ ਬਹੁਤ ਇਹ ਜਿੰਨਾ ਸਾਊ ਹੋਰ ਹੈ dog ਉਸ ਤੋਂ ਵੀ ਜ਼ਿਆਦਾ ਸਾਊ ਨੇ।
ਹਾਂ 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 ਜੀ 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 ਓਕੇ ਠੀਕ ਹੈ ਹਾਂ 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 ਠੀਕ ਹੈ ਜੀ।
ਹਾਂ, ਤੇ ਆਹ ਦੇਖੋ ਲਓ, ਕੁਛ ਨਹੀਂ ਚਾਹੇ ਮੂੰਹ ਚ।
ਨਹੀਂ, ਬਹੁਤ ਸੋਹਣਾ ਹੈ, ਬਹੁਤ ਸੋਹਣਾ ਹੈ।
ਹਾਂ ਹਾਂ, ਇਹ ਇਹ ਉਹ ਚੀਜ਼ ਨਹੀਂ ਹੈਗੀ, ਉਹ ਅਲੱਗ ਹੈ ਜਿਹੜਾ।
ਹੂੰ, ਠੀਕ ਹੈ ਤੇ ਇਹ ਇਹ ਬੁਲੀ ਕੋਟ ਲਓ ਜੀ
ਹਾਂ, ਇਹ ਆ ਗਈ ਹਸਕੀ ਬੁੱਲੀ ਕੋਟ। ਹਾਂ ਜੀ, ਇਹ ਤਾਰਾਨਾਥ ਕੈਨਲ ਬੰਗਲੌਰ ਤੋਂ ਆਈ ਹੋਈ ਹੈ, ਇਹ ਬਹੁਤ ਵਧੀਆ ਕੁਆਲਿਟੀ ਆ।
ਲਓ ਜੀ ਦੇਖ ਲਓ ਤੁਸੀਂ ਬਾਕੀ ਇਹਨਾਂ ਦੀ ਕਿਵੇਂ ਸਾਂਭ ਬਾਕੀ ਅਗਲੀਆਂ ਬਾਰੇ ਆਪਾਂ ਫੇਰ ਕਰਦੇ ਹਾਂ ਇਹਦੀ ਕਿਵੇਂ ਸਾਂਭ ਸੰਭਾਲ ਕਰਦੇ ਹੋ ਤੁਸੀਂ ਕੀ ਪ੍ਰਬੰਧ ਕਰੇ ਹੋਏ ਨੇ ਤੁਹਾਡੇ?
ਹਾਂ ਜੀ, ਸਾਂਭ ਸਾਂਭ ਸੰਭਾਲ ਏਸੀ ਲੱਗਿਆ ਹੋਇਆ ਸਾਡਾ, ਏਸੀ 'ਚ ਰਹਿਣ ਵਾਲੇ ਆ ਇਹ, ਏਸੀ ਤੋਂ ਬਗੈਰ ਨਹੀਂ ਰਹਿੰਦੇ।
ਠੀਕ ਹੈ। ਠੀਕ ਹੈ
ਤੇ ਬਾਕੀ ਫੀਡ ਪੈ ਜਾਂਦੀ ਆ ਤੇ ਦਹੀਂ ਸਵੇਰੇ ਸ਼ਾਮ ਦੋ ਟਾਈਮ ਪਾਉਂਦੇ ਆ।
ਹੂੰ ਹੂੰ ਹੂੰ। ਠੀਕ ਹੈ ਜੀ ਤੇ ਉਹ ਇਹ- ਇਹਨਾਂ ਬਾਰੇ ਵੀ ਦੱਸੋ ਬਾਕੀ ਠੀਕ ਹੈ ਜੀ
ਹਾਂ, ਉਹ ਗੋਲਡਨ ਰਿਟਰੀਵਰ ਹੈ, ਉਹ ਦੁਨੀਆ ਦਾ ਸਭ ਤੋਂ ਸਿਆਣਾ dog ਆ ਇਹ, ਬਹੁਤ ਹੀ ਸਾਊ ਆ।
ਸਿਆਣਾ ਓਕੇ ਹਾਂ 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 ਆਹ ਦੇ ਮੇਰੇ ਹੱਥ 'ਚ ਰੱਸੇ ਇਹਨਾਂ ਦੇ ਆਹ ਫੜੀ ਹੋਈ ਆ ਡੋਰ ਤੇ ਹਾਂਜੀ ਹਾਂਜੀ
ਹੁਣ ਜਿਵੇਂ ਤੁਸੀਂ ਆ ਉੱਪਰ ਆ ਫੜ ਲਓ, ਚਾਹੇ ਕੁਛ ਨਹੀਂ ਕਹਿੰਦੇ। ਹਾਂ ਹਾਂ, ਭੌਂ ਹਾਂ, ਭੌਂਕੇ ਵੀ ਨਹੀਂ ਹੈਗੇ। ਤੇ ਬਾਕੀ ਸਾਡਾ ਜਿਹੜਾ ਹੈਗਾ ਆਹ ਬੋਲਦੇ ਚੈਨਲ ਦਾ ਨਾਂ ਤੇ ਫੋਨ,
ਹਾਂ ਨੰਬਰ ਬੋਲ ਦਿਓ ਜੀ ਕੀ ਹੈ ਜੀ ਫੋਨ ਨੰਬਰ
ਚਹਿਲ ਕੈਨਲ ਨਾਂ ਦਾ ਉਹ ਕੈਨਲ ਆ ਆਪਣਾ ਤੇ 62805 90432 ਇਹ ਫੋਨ ਨੰਬਰ ਆ। ਇਹ 'ਤੇ ਕੰਟੈਕਟ ਕਰਕੇ ਤੁਸੀਂ ਕੋਈ ਵੀ ਪਪੀ ਬੁੱਕ ਕਰਾ ਸਕਦੇ ਹੋ।
ਕੋਈ ਜਾਣਕਾਰੀ ਲੈਣੀ ਆ।
ਗੁਰ ਜੀ ਜੀ ਹਾਂ ਹਾਂ ਦੱਸੋ ਦੱਸੋ।
ਬਾਕੀ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ ਵੀ ਜਿੱਦਾਂ ਕਈ ਵਾਰ ਹੁੰਦਾ ਵੀ ਬੱਚਾ ਦੇਤਾ, ਉਸ ਤੋਂ ਬਾਅਦ ਕਈ ਲੋਕ ਫੋਨ ਨਹੀਂ ਚੱਕਦੇ। ਸਾਨੂੰ ਜਦੋਂ ਮਰਜ਼ੀ ਕੋਈ ਵੀ ਇਹ ਪ੍ਰੋਬਲਮ ਆਉਂਦੀ ਆ, ਕੁਛ ਪੁੱਛਣਾ, ਫੋਨ ਅਸੀਂ ਉਦੋਂ ਹੀ ਚੱਕਦੇ ਹਾਂ।
ਹਾਂਜੀ ਹੂੰ ਹੂੰ
ਚਾਹੇ ਕੋਈ ਬੰਦਾ ਦਿਨ 'ਚ 10 ਫੋਨ ਕਰੇ, ਅਸੀਂ ਅੱਕਦੇ ਨਹੀਂ ਹੈਗੇ।
ਠੀਕ ਹੈ ਜੀ ਬਾਕੀ ਜੇ ਕੋਈ ਪ੍ਰੋਬਲਮ ਹੈ ਤੁਸੀਂ ਉਹਦਾ ਮਤਲਬ ਜੋ ਵੀ ਕੋਈ ਮੈਡੀਸਨ ਜਾਂ ਉਹ ਦੱਸੋਗੇ।
ਹੂੰ ਹਾਂ, ਉਹ ਸਾਰਾ ਅਸੀਂ ਵਧੀਆ ਗਾਈਡ ਕਰਾਂਗੇ, ਦੱਸਾਂਗੇ। ਹਾਂ ਜੀ, ਹਾਂ ਜੀ, ਹਾਂ, ਉਦੋਂ ਵੀ ਕਰੀਂਦਾ, ਬਾਅਦ ਚ ਵੀ।
ਜਦੋਂ ਕੋਈ ਲੈਣ ਆਉਂਦੇ ਤੁਸੀਂ ਉਹਨਾਂ ਨੂੰ ਗਾਈਡ ਕਰਦੇ ਹੋ ਪਹਿਲਾਂ ਤੇ ਬਾਕੀ ਜਿ ਜੀ।
ਹੁਣ ਮੇਰੇ ਤੋਂ ਲਖਨਊ ਮੰਗਾਏ ਸੀ ਦੋ ਮਤਲਬ ਚੌਂ ਚੌਂ ਦੇ।
ਜੀ ਠੀਕ ਹੈ।
ਉਹ ਹੁਣ 2 ਸਾਲ ਦਾ ਹੋ ਗਿਆ ਹੁਣ ਵੀ ਕੋਈ ਆਉਂਦਾ ਫਿਰ ਉਹ ਫੋਨ ਕਰਦਾ ਵਧੀਆ ਮਤਲਬ ਦੱਸੀ ਦਾ ਸਾਰਾ।
ਬਾਕੀ ਜੇ ਕੁਆਂਟੀਟੀ 'ਚ ਜ਼ਿਆਦਾ ਚਾਹੀਦੇ ਹੋਣ ਉਹ ਤੁਸੀਂ ਫਿਰ ਤੁਸੀਂ ਕਰਾ ਸਕਦੇ ਹੋ ਪ੍ਰੋਵਾਈਡ।
ਉਹ ਆਪਾਂ ਨੂੰ ਮਿਲ ਜਾਂਦੇ ਆ ਉਹ ਪ੍ਰੋਵਾਈਡ ਕਰਦੇ ਆ। ਹਾਂ ਹਾਂ ਕਰਾ ਦਾ
ਲਓ ਜੀ ਅਹ, ਕਰ ਲਓ ਨੰਬਰ ਨੋਟ ਦੁਬਾਰਾ ਇੱਕ ਵਾਰ ਫੇਰ ਬੋਲੋ ਜੀ ਨੰਬਰ।
ਬੋਲਦੇ ਆ, ਨਾਲ ਆਈਡੀ ਬੋਲਦੇ ਆਪਣੀ ਚੈਨਲ।
62805 90432 ਇਹ ਕੰਟੈਕਟ ਨੰਬਰ ਹੈ ਤੇ ਚਹਿਲ ਅੰਡਰਸਕੋਰ ਕੈਨਲਸ ਇਹ ਇੰਸਟਾ ਆਈਡੀ ਆਪਣੀ।
ਹਾਂਜੀ ਹਾਂਜੀ ਹਾਂਜੀ। ਇੰਸਟਾ ਆਈਡੀ ਹੈ। ਤੇ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਸਾਰੀ ਬਰੀਡ ਹੈ ਤੇ ਜਿਨ੍ਹਾਂ ਨੇ ਵੀ
ਹੂੰ। ਹੂੰ ਆਹ ਦੇਖੋ ਕਿੰਨੀ ਸੋਹਣੀ ਆ ਬੜੀ ਕੁਆਇਟ ਹੈ ਜਿੱਦਾਂ ਟੈਡੀ ਬੀਅਰ ਨਹੀਂ ਹੁੰਦੇ ਸੋਹਣੇ ਬਹੁਤ।
ਹਾਂਜੀ ਜੀ ਜੀ
ਜਿੱਦਾਂ ਸੋਹਣਿਆਂ ਦੇ ਨਾਲ ਨਾਲ ਇਹ ਉਦਾਂ ਵੀ ਸਿਆਣੇ ਆ।
ਠੀਕ ਹੈ ਜੀ।
ਹਾਂ ਜੀ ਮਤਲਬ ਇਹ ਨਹੀਂ ਤੁਹਾਡੇ ਅੰਦਰ ਕਿਤੇ ਵੀ ਕੋਈ ਗੰਦ ਪਾਉਣਗੇ ਜਾਂ ਹੋਰ ਨਾ ਬਹੁਤ ਸਿਆਣੇ ਆ।
ਹੂੰ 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 ਹੂੰ। ਬਾਕੀ ਜਿਵੇਂ ਤੁਸੀਂ ਸਾਡੀਆਂ ਪੋਲਟਰੀ ਵਾਲੀਆਂ ਵੀਡੀਓ ਨੂੰ ਪਿਆਰ ਦਿੱਤਾ ਹੈ, ਇਸੇ ਤਰ੍ਹਾਂ ਹੀ ਆਪਾਂ ਇਹਨਾਂ ਦੀ ਸਪੋਰਟ ਕਰਨੀ ਹੈ। ਤੇ ਆਪਣੇ ਮੇਰੇ ਮਾਮਾ ਜੀ ਦੇ ਲੜਕੇ ਨੇ ਅੱਜ ਅਸੀਂ ਨਾਨਕੇ ਆਏ ਹੋਏ ਹਾਂ ਤੇ ਨਾਲੇ ਇਹ ਤੁਹਾਨੂੰ ਦਿਖਾਇਆ ਵੀ ਬਹੁਤ ਹੀ ਵਧੀਆ ਇਹਨਾਂ ਦਾ ਸੈਟਅਪ ਬਣਾ ਕੇ ਉੱਥੇ ਪਾਲਣ ਪੋਸ਼ਣ ਕਰਦੇ ਨੇ।
ਹਾਂਜੀ। ਹੂੰ।
ਤੇ ਕੋਈ ਵੀ ਤੁਹਾਨੂੰ ਕਿਸੇ ਵੀ ਇਹਨਾਂ ਦੇ ਵਿੱਚੋਂ ਜ਼ਰੂਰਤ ਹੈ ਬਰੀਡ ਦੀ, ਉਹ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਬੁੱਕ ਕਰਵਾ, ਬੁਕਿੰਗ ਕਰਦੇ ਹਾਂ ਆਪਾਂ ਪਹਿਲਾਂ ਹੀ ਜਾਂ ਸਿੱਧੇ ਆ ਕੇ?
ਇਹ ਚਾਹੇ ਬੁਕਿੰਗ ਕੇ ਕਰਵਾ ਦਿੰਦੇ ਟੋਕਨ ਪਾ ਦਿੰਦੇ ਚਾਹੇ ਡਾਇਰੈਕਟ ਆ ਜਾਓ ਆਪਣੇ ਕੋਲੇ।
ਠੀਕ ਠੀਕ ਹੈ।
ਤੇ ਆ ਇਹਦੀ ਡਿਲੀਵਰੀ ਹੋਣ ਵਾਲੀ ਆ ਹੁਣ 10 ਕੁ ਦਿਨਾਂ ਤੱਕ ਤੇ ਬਹੁਤ ਵਧੀਆ ਕੁਆਲਿਟੀ ਆ ਇਹ।
ਹਾਂ ਫੋਨ ਤੇ। ਠੀਕ ਹੈ ਜੀ। ਓਕੇ।
ਹਾਂ ਜੀ ਹਾਂ ਜੀ ਹਾਂ ਇਹ ਬਲੂ ਕਲਰ ਕਹਿੰਦੇ ਆ ਬਹੁਤ ਰੇਅਰ ਹੈ ਇਹ।
ਹਾਂ, ਇਹ ਜੇ ਕਿਸੇ ਨੇ ਬੁਕਿੰਗ ਤੇ ਕਰਾਉਣੀ ਹੋਵੇ ਉਹ ਕਰਾ ਸਕਦੇ ਹੋ। ਠੀਕ ਹੈ।
ਹਾਂ ਜੀ ਆਹ ਦੇਖੋ ਫੇਸ ਹਾਂ ਜੀ।
ਓਕੇ ਓਕੇ। ਹੂੰ ਹੂੰ ਹੂੰ। ਬਹੁਤ ਸੋਹਣੇ ਨੇ ਤੇ ਜੀ ਕਰਦਾ ਇਹਨਾਂ ਨੂੰ ਨਾਲ ਹੀ ਲੈ ਜਾਈਏ।
ਹਾਂਜੀ।
ਆਪਣਾ ਤਾਂ ਇਹ ਜੀ ਕਰਦਾ। ਜਸਨੀਤ, ਸਾਡਾ ਜਸਨੀਤ ਬਹੁਤ ਖੁਸ਼ ਹੈ ਇਹਨਾਂ ਨੂੰ ਦੇਖ ਕੇ।
ਲੈ ਪੁੱਤ ਯਾਰ ਕੁਛ ਨਹੀਂ ਕਹਿੰਦਾ ਦੇਖ
ਲੈ ਜਾਏਗਾ ਅੱਜ? ਤੇ ਦਿਓ ਜੀ ਸਾਥ ਸਾਰੇ ਤੇ ਧੰਨਵਾਦ।
ਹੂੰ ਹੂੰ।